ਆ ਤੇ ਗਾਇਸ ਇੱਧਰ
ਹੈਲੋ ਗਾਇਸ
ਹੈਲੋ ਗਾਇਸ ਗੁੱਡ ਮਾਰਨਿੰਗ ਗਾਇਸ ਅੱਜ ਸਾਡੇ ਚਿਹਰੇ ਤੇ ਸਮਾਈਲ ਜੀ ਦੇਖਦੇ ਆ
ਮੰਮਾ ਸਾਡੇ।
ਗਾਇਸ ਬਹੁਤ ਜ਼ਿਆਦਾ ਖੁਸ਼ੀ ਦੀ ਸਮਾਈਲ ਆ ਇਹ
ਇਹ ਖੁਸ਼ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ।
ਤਾਂ ਦੋਸਤੋ ਮੈਂ ਘਰੇ ਆ ਗਿਆ ਹੁਣ ਅਸੀਂ ਲੈਂਟਰ ਦੇਖਣ ਚੱਲੇ ਆ ਆਪਾਂ। ਚਲੋ ਚੱਲਦੇ ਆ।
ਹਾਂ ਦੇ
ਅੰਨਾ ਮੰਮਾ ਆਹ ਫੜੋ ਤੁਸੀਂ। ਮੈਂ ਤੇ ਮੰਮੀ ਇਕੱਠੇ ਚੜ ਕੇ ਦੇਖ।
ਬਸ ਇੱਧਰ ਮੱਥਾ ਟੇਕ ਕੇ ਇੱਧਰ ਨਾ ਪੈਰ ਰੱਖ ਦੇ।
ਕਿੱਧਰ?
ਇੱਧਰ ਲਗਾ
ਠੀਕ ਹੈ ਚੱਲ।
ਨਵੇਂ ਲੈਂਟਰ ਤੇ ਨਹੀਂ ਚੜਨਾ ਇੱਧਰ ਆਉਣਾ ਪੈਣਾ
ਪਾਲਾ
ਲੈ ਹੈ ਤਾਂ ਗਿੱਲਾ ਬਹੁਤ ਹੈ। ਹਾਏ ਕਿੰਨੀ ਠੰਡੀ ਹਵਾ ਚੱਲਦੀ ਆ ਚੜੀ ਨਾ ਚੜੀ ਨਾ ਨਹੀਂ ਨਹੀਂ ਸੁੱਕਾ ਨਹੀਂ।
ਆ ਸੁੱਕੀ ਆ
ਉਹ ਨਹੀਂ ਬਾਬੇ ਗਿੱਲਾ।
ਚੈਨ ਉਹ ਪਤੰਗ ਉਡਾਵਾਂਗੇ ਤੇ
ਹਾਂ ਹਾਂ ਤੂੰ ਐਂ ਦੱਸ ਖੁਸ਼ੀ ਕਿੰਨੀ ਹੋ ਰਹੀ ਹੈ?
ਪਾਸਾ ਪਾਸਾ ਦੇ।
ਹਾਂ ਚਲੋ ਵਧੀਆ।
ਚੱਲ ਪਤੰਗ ਪਤੰਗ ਡਾਣੇ ਸੌਖੇ ਆ, ਪਰ ਮੈਂ ਤਾਂ ਡਾਂਦਾ ਨਹੀਂਗਾ ਮੈਂ ਕਿਹੜਾ ਡਾਉਂਦਾ ਚੱਲ ਨਹੀਂ ਵੈਸੇ ਐ ਵਾ ਉੱਪਰ ਭੈਣ ਦੀ ਟੰਗ ਇੱਥੋਂ ਮੁਰਗੀ ਬੰਬ ਨੂੰ ਅੱਗ ਲਾ ਕੇ ਆ ਗਲੀ 'ਚ।
ਅਸੀਂ ਤੇ ਆਪ ਨੀ ਡਾਉਂਦੇ ਗੇ। ਉਹ ਦੇ ਉਦੋਂ ਅੱਗੇ ਨੀ ਜਾਣਾ ਬਸ ਇੱਥੇ ਦੀਵਾ ਲਾਉਣਾ ਪਰ ਹਵਾ ਹੀ ਬਹੁਤ ਚੱਲ ਰਹੀ ਹੈ। ਮੈਂ ਤਾਂ ਕਿਹਾ ਸੀਗਾ ਅੱਜ ਮੈਂ ਆਖਿਆ ਨਾ ਸਾ- ਇੰਨਾ ਕੁ ਆਠਰ ਜਾਵੇ ਵੀ ਸਾਰੇ ਆਲੇ ਦੁਆਲੇ ਐ ਦੀਵੇ ਮੋਮਬੱਤੀਆਂ ਲੱਗ ਜਾਣ। ਅੱਜ ਗੁਰਪੁਰਬ ਹੈ ਦੇਖ ਲੈ ਬਾਬੇ ਦੇ ਦਿਨ ਆਪਾਂ ਨੂੰ ਕਿੰਨਾ ਵਧੀਆ ਮੌਕਾ ਮਿਲਿਆ। ਹੈਪੀ ਗੁਰਪੁਰਬ। ਸੋ ਗਾਇਸ ਆਪਾਂ ਹੁਣ ਚੱਲੇ ਆ ਗੁਰਦੁਆਰਾ ਸਾਹਿਬ। ਰੈਡੀ ਹੋ ਗਿਆ ਪਰ ਕੱਪੜੇ ਅਸੀਂ ਪਾਏ ਆ ਗਰਮ ਕਿਉਂਕਿ ਬਹੁਤ ਜ਼ਿਆਦਾ ਠੰਡ ਹੈ ਬਾਹਰ ਹਨਾ। ਤੇ ਹਵਾ ਵੀ ਬਹੁਤ ਚੱਲ ਰਹੀ ਆ ਤੇ ਦੀਵੇ ਆਪਾਂ ਬਾਹਰ ਮੋਮਬੱਤੀਆਂ ਲਗਾਤੀਆਂ ਸੀਗੀਆਂ ਤੇ ਅਸੀਂ ਨਹਾਉਣ ਧੋਣ ਲੱਗ ਗਏ ਵੱਧ ਗਈਆਂ ਹੋਈਆਂ ਨੇ ਆ ਦੇਖੋ ਹਨਾ। ਤੇ ਉੱਪਰ ਅਸੀਂ ਦੀਵਾ ਲਗਾਇਆ ਜਾਂਦਾ ਏ ਤੇ ਬਾਕੀ ਆਪਣਾ ਘਰ ਉਹ ਦੇਖੋ ਉਹ ਦੇ- ਠੀਕ ਹੈ ਜਦ ਬਣ ਗਿਆ ਫਿਰ ਦਿਖਾਵਾਂਗੇ।
ਮੇਰੇ
ਠੀਕ ਹੈ ਉੱਪਰ ਅਸੀਂ ਦੀਵਾ ਲਾਤਾ ਹੋਇਆ। ਬਾਕੀ ਤੁਹਾਨੂੰ ਆ ਕੇ ਦਿਖਾਉਂਦੇ ਆ ਮੋਮਬੱਤੀਆਂ ਲਾਵਾਂਗੇ ਆ ਕੇ ਕਿਉਂਕਿ ਅਜੇ ਥੋੜਾ ਜਿਹਾ ਚੱਲਣ ਯੋਗ ਨਹੀਂ ਹੋਇਆ ਇਸ ਕਰਕੇ।
ਤਾਂ ਚਲੋ ਦੋਸਤੋ ਨਾ ਆਪਾਂ ਚੱਲਦੇ ਬਾਬਾ ਦੀਪ ਸਿੰਘ ਜੀ ਤੁਹਾਨੂੰ ਆ ਕੇ ਮਿਲਦੇ ਹਾਂ ਜੀ। ਤੇ ਦੋਸਤੋ ਆਪਾਂ ਹੁਣ ਪਹੁੰਚ ਗਏ ਜੀ ਬਾਬਾ ਦੀਪ ਸਿੰਘ ਜੀ।
Hello guys good morning hello guys Waheguru ji ਅਸੀਂ ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ।
ਚਲੋ ਚਲੋ।
ਮੱਥਾ ਟੇਕਦੇ ਆ ਪਰ ਅੱਜ ਬਹੁਤ ਰਸ਼ ਆ ਮਨਿੰਦਰ ਟੈਂਟ ਲੱਗਿਆ ਧਿਆਨ ਨਾਲ।
ਆਹੋ ਪਿਛਲੀ ਵਾਰੀ ਠਾਠਾ।
ਮੱਥਾ ਟੇਕ ਕੇ ਆਪਾਂ ਆ ਗਏ ਆ ਦੇਖ ਲਓ ਇੱਧਰ ਆ ਕੇ ਲੱਗ ਗਿਆ ਪਟਾਕੇ ਚਲਾਉਣ। ਹਾਂ ਕੀ ਹੋ ਰਿਹਾ ਇੱਥੇ?
ਬਸ ਦੇਖ ਲਿਓ।
ਆ ਦੇਖੀ ਆ ਦੇ ਆ ਦੇ ਆ ਦੇਖ ਮੈਂ ਭੱਜਦੇ ਆ ਦੇਖੀ। ਅੱਗ ਲੱਗੀ ਨੀ ਗੀ। ਇਹ ਨਵੇਂ ਕੋਠੇ ਦਾ ਮਹੂਰਤ ਇਹਨਾਂ ਨੇ ਪਟਾਕੇ ਚਲਾ ਕੇ ਕੀਤਾ ਵਾ। ਹਾਂ।
ਮੈਂ ਕਿਹਾ ਹਾਲੇ ਵੀ ਪਾਣੀ ਵਿੱਚ ਦੀ ਹਨਾ?
ਹਾਂ ਪਾਣੀ ਆ ਦੇ ਹਾਂ।
ਪਾਣੀ ਦੀਦਾ ਨਾ ਦੇਖ ਹਨਾ ਤੇ ਸਵੇਰ ਤੱਕ ਬਿਲਕੁਲ ਹੋਣਾ ਲੋਟ ਹੈ
ਆਹ ਪਤਾ ਨਹੀਂ ਕੌਣ ਲੰਘ ਗਿਆ ਸਾਡੇ ਕੋਠੇ ਤੋਂ ਦੀ। ਆ ਦੇ
ਪਰ ਉਹੀ ਆ ਪਿਆ ਕਰਕੇ ਉਹ ਧਿਆਨ ਨਹੀਂ ਦਿੱਤਾ ਫਿਰ ਉਹੀ ਕਰਕੇ ਗਿਆ ਕੰਮ।
ਆ ਦੇ। ਲੈ ਮੈਂ ਮੋਮਬੱਤੀਆਂ ਲਾਵਾਂ।
ਉਹ ਚੈਂਕੋ ਚੱਲ ਪਿਆ ਮੋਰ ਚੱਪਲ ਰੱਖੀ ਉਹ ਭੁਈਆ ਹੀ ਨਹੀਂ ਡੋਲਾ ਜਾਂਦਾ।
ਪਰ ਫੜ ਫੜ ਨਾ ਨਾ ਚੱਪਲ ਨਾ ਮਾਰੀ। ਹਵਾ ਚੱਲਦੀ ਹੈ ਲੱਗ ਜਾ ਚੱਲਣੀ ਉਹ ਤੇ।
ਦੋਸਤੋ ਬੱਸ ਚੱਲਦੇ ਖੜੋ ਚਲਾ ਲਈ ਲੜੀ।
ਫੁੱਲ ਝੜੇ
ਹਾਂ ਫੁੱਲ ਉਹ ਖੂੰਜੇ ਹੋ ਜਾ ਬਹਿ ਕੇ ਨਹੀਂ ਉਹ ਫੁੱਲ ਝੜੀ ਏ।
ਹਲਾ ਦੇ
ਰੀਤਾ ਉਹ ਗਏ ਪਿਆਰ ਨਾਲ ਚਲਾ ਰਹੇ ਇੱਧਰ ਅਸਤਰ ਚਵਾ ਕੇ ਦੇਖੋ ਇੱਧਰ ਸਾਡਾ ਚਲਾ ਦੇ ਚਲਾ ਦੇ ਰੀਤੇ ਉਹ ਨੇ।
ਇਧਰ
ਉਹ ਜੇਬੀ ਚ ਪਾਈ ਫਿਰਦਾ। ਉਹ ਜੇਬੀ ਚ ਪਾਈ ਫਿਰਦਾ।
ਆ ਖਾਣ ਤਾਂ ਫਿਰ ਗਰਮ ਹੈ ਇੱਥੇ
ਰੀਤੇ ਕਿੱਥੇ ਸੁੱਟੇਂਗੇ ਯਾਰ?
ਉਹਦੇ ਮੇਰਾ ਸੂਸੂ ਨਿਕਲ ਜਾਣਾ ਯਾਰ।
ਇੰਨਾ ਨਹੀਂ ਡਰਦਾ ਹੁੰਦਾ।
ਪਰ ਮੈਂ ਹੀ ਲਾਉਂਗਾ ਯਾਰ।
ਮਾਚਿਸ ਦੋ ਯਾਰ ਮਾਚਿਸ
ਇਹ ਲਾਉਂਗਾ।
ਉਹ ਲੱਗਿਆ ਹੀ ਨਹੀਂ।
ਪਟਾਕੇ ਨੇ ਭੱਜਣ ਨਹੀਂ ਦੇਣਾ ਕਿਤੇ ਰਹਿਮ ਹੁੰਦਾ।
ਭਾਵੇਂ ਜਦ ਨੂੰ ਮੱਝ ਖਤਮ ਹੋ ਜਾਣੀ ਹੈ।
ਪਾਪਾ ਨੂੰ ਨਾ ਤੈਨੂੰ ਚਲਾਉਣੀ ਨਹੀਂ ਦੇਣਗੇ।
ਮੈਂ ਹੱਥ ਛੋੜ ਦੇ ਨਾਲ।
ਮੈਨੂੰ ਚਲਾ ਕੇ ਪਾਪਾ ਦੇ ਉੱਤੇ ਸੁੱਟ
ਯਾਰ ਬਾਬਾ ਕੀ ਯਾਰ ਡਰਾਮੇ ਜੇ ਕਰੀ ਜਾਂਦਾ ਹੈਗਾ।
ਫਿਰ ਉਹਨੂੰ ਅੱਗ ਲਾਓ ਯਾਰ।
ਲੈ ਮੈਂ ਲਾਵਾਂ।
ਕੱਲ ਮੈਂ ਲਾਣਾ
ਭਾਲੂ ਜਾਊਗਾ ਰੁਕ ਜਾ ਸ਼ੇਰ ਚੱਲਾ ਸ਼ੇਰ
ਨਹੀਂ ਮੈਂ ਲਾਣਾ।
ਮੇਰੇ ਅੱਗੇ ਲੱਤਾਂ 'ਚ ਵੱਜੇ ਸੀ ਯਾਰ।
ਚੱਲਾ ਸ਼ੇਰ ਭੈਣ ਦੇ ਉਹ ਗਈ। So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ ਅੱਜ ਮੈਂ ਕੰਮ ਤੋਂ ਆ ਗਿਆ ਜੀ ਟਾਈਮ ਦੇ ਨਾਲ। ਟਾਈਮ ਨਾਲ ਗਿਆ ਵੈਸੇ ਮੈਂ ਲੇਟ ਹੀ ਆਇਆ ਮੈਂ। ਉਧਰ ਗਏ
ਹੈਲੋ ਗਾਇਸ ਲੈਂਟਰ ਪੈਣ ਤੋਂ ਬਾਅਦ ਅੱਜ ਪਤਾ ਤੀਜੇ ਚੌਥੇ ਦਿਨ ਦਾ ਵਲੌਗ ਆ ਅੱਜ ਇੰਨੇ ਦਿਨਾਂ ਬਾਅਦ ਸ਼ੁਰੂ ਕੀਤਾ।
ਕਿਉਂਕਿ ਗਾਇਸ ਮੈਂ ਜਾਣਾ ਕੰਮ ਤੇ ਸਾਰੇ ਲੋਲੇ ਨੇ ਇਹਨਾਂ ਨੂੰ ਕਿਸ ਕੁਛ ਨਹੀਂ ਹੁੰਦਾ ਗਾਇਸ ਇਹ ਪੋਲੜ ਜਿਹੇ ਹੈਗੇ ਗਿੱਲੇ ਗੋਹੇ ਨੇ ਸਾਰੇ।
ਹਾਂ।
ਤਾਂ ਗਾਇਸ ਇੱਧਰ ਮੰਮੀ ਅੱਜ ਸਬਜ਼ੀ ਬਣਾ ਰਹੇ ਆ, ਹਜੇ ਅੱਗੇ ਤਾਂ ਮੇਰੇ ਅੰਦਰ ਨੂੰ ਬਣਾ ਦਿੰਦੇ ਨੇ। ਪਰ ਚਲੋ ਕੋਈ ਗੱਲ ਨਹੀਂ ਗਾਇਸ ਇੱਧਰ ਗਾਇਸ ਕੱਪੜੇ ਧੋਤੇ ਜਾ ਰਹੇ ਤੇ ਗਾਇਸ ਇੱਧਰ ਸਾਡੇ ਪਾਪਾ ਲੱਗੇ ਹੋਏ ਨੇ ਇੱਟਾਂ ਚੜਾਉਣ ਜੀ।
ਹੈਲੋ ਗਾਇਸ
ਤਾਂ ਆਜੋ ਗਾਇਸ ਆਪਾਂ ਚੱਲਦੇ ਹਾਂ ਕੋਠੇ ਕਿਉਂਕਿ ਗਾਇਸ ਮੈਂ ਵੀ ਤਿੰਨ ਦਿਨ ਕੋਠੇ ਚੜਿਆ ਹੀ ਨਹੀਂ। ਉਹ ਦਿਨ ਚੜਾਈ ਗਿਆ ਪਟਾਕੇ ਚਲਾਉਣ। ਹੁਣ ਤਾਂ ਮੈਂ ਚੜਿਆ ਹੀ ਨਹੀਂ ਗਾਇਸ ਉੱਪਰ ਚੱਲਦੇ ਚਲੋ ਗਾਇਸ ਬਲੀਆਂ ਚੈੱਕ ਕਰੋ ਗਾਇਸ ਬਲੀਆਂ। ਕਿੰਨੀਆਂ ਬਲੀਆਂ ਲੱਗੀਆਂ ਹੋਈਆਂ ਨੇ। ਚਲੋ ਦੋਸਤੋ ਉੱਪਰ ਚੱਲਦੇ ਹਾਂ। ਦੇਖਦੇ ਕੀ ਹੋਣ ਚਲੋ।
ਪਾਪਾ ਜਾਂਦੀ ਤਾਂ ਨਹੀਂ ਕਿਤੇ? ਵਿੰਗੀ ਹੀ ਆ ਨਾ ਮੈਂ ਤਾਂ ਕਿਹਾ। ਗਾਇਸ ਆ ਦੇਖੋ ਇੱਧਰ ਆਪਣਾ ਲੈਂਟਰ ਪੈ ਗਿਆ ਜੀ। ਬਸ। ਬਾਈ ਹਾਂਜੀ। ਅੱਜ ਕੱਲ੍ਹ ਹੀ ਲੱਗੇ ਹੋਏ ਤੁਹਾਨੂੰ। ਉਹ ਹੁਣ ਲੱਗਾ ਚਲੋ ਗਾਇਸ ਜੇ ਮੈਂ ਘਰੇ ਹੁੰਦਾ ਹੁਣ ਤਾਂ ਮੈਂ ਵੀ ਲੱਗਾ ਹੀ ਹੋਣਾ ਸੀ। ਪਰ ਗਾਇਸ ਕੰਮ ਤੇ ਚਾਹੀਦਾ ਕੀ ਕਰੀਏ? ਤੇ ਚਲੋ ਗਾਇਸ ਹੁਣ ਆਪਾਂ ਨਹਾਉਂਦੇ ਆ ਨਹਾ ਕੇ ਪਰਨਾ ਬੰਨ੍ਹ ਕੇ ਜੀ ਫਿਰ ਤੁਹਾਨੂੰ ਮਿਲਦੇ ਆ ਠੀਕ ਹੈ ਜੀ? ਤੁਸੀਂ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ?
ਮੈਂ ਕੀ ਕਹਿਣਾ ਮੇਰੇ ਤਾਂ ਸਾਰਾ ਦਿਨ ਹੁਣ ਨਾ ਤੇਰੇ ਤੋਂ ਬਿਨਾਂ ਇੰਨਾ ਔਖਾ ਲੰਘਦਾ। ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ ਸਭ ਤੋਂ ਵੱਡੀ ਗੱਲ ਤਾਂ ਠੀਕ ਹੈ? ਤੇ ਫਿਰ ਮੇਰੇ ਕੰਮ ਅੱਧੇ ਅਧੂਰੇ ਰਹਿ ਜਾਂਦੇ ਆ। ਅੱਜ ਸੁਨੀਤਾ ਆਂਟੀ ਨੂੰ ਘਰੇ ਛੱਡ ਕੇ ਅਸੀਂ ਅਸੀਂ ਤਾਂ ਬਾਜ਼ਾਰ ਗਏ ਆ ਦੁਪਹਿਰੇ।
ਚਲ ਕੋਈ ਗੱਲ ਨਹੀਂ।
ਅੱਧੇ ਕੰਮ ਫੇਰ ਵੀ ਪੈਂਡਿੰਗ ਰਹਿ ਗਏ ਸੀ।
ਕੰਮ ਤਾਂ ਕਰਨਾ ਹੀ ਆ ਹੁਣ ਕੰਮ ਤਾਂ ਕਰਨਾ ਹੀ ਗਾਇਸ ਤੇ ਚਲੋ ਦੋਸਤੋ ਮਿਲਦੇ ਹਾਂ ਆਪਾਂ ਨਾਲ ਹੀ ਇੱਕ ਵਾਰੀ।
ਤਾਂ ਗਾਇਸ ਆਪਾਂ ਨਹਾ ਲਿਆ ਧੋ ਲਿਆ ਮੈਂ ਤਾਂ ਨਹਾ ਲਿਆ ਸੀਗਾ। ਉਹ ਬੰਦੇ ਨੇ ਰੋਟੀ ਖਾਧੀ ਬਣਾਈ ਹੈ ਤੇ ਆਪਾਂ ਖਾਧੀ ਆ। ਹੁਣ ਉਹ ਬੰਦਾ ਖਾ ਰਿਹਾ ਰੋਟੀ।
Welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੇ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ ਅੱਜ ਆਪਾਂ ਚੇਂਜ ਹੋ ਗਏ ਅੱਜ ਆਪਾਂ ਦਾੜ੍ਹੀ ਕਟਾਈ ਆ। ਸੋਹਣੇ ਸੋਹਣੇ ਲੱਗਦੇ ਪਏ ਆ ਤੇ ਗਾਇਸ ਇੱਧਰ ਸਾਡੇ ਪਾਪਾ ਭੋਜਨ ਛਕ ਰਹੇ ਆ।
ਹੈਲੋ ਗਾਇਸ
ਤੇ ਗਾਇਸ ਇੱਧਰ ਮੰਮਾ ਸਾਡੇ।
ਹੈਲੋ ਗਾਇਸ ਗੁੱਡ ਮਾਰਨਿੰਗ ਗਾਇਸ ਅੱਜ ਸਾਡੇ ਚਿਹਰੇ ਤੇ ਸਮਾਈਲ ਜੀ ਦੇਖਦੇ ਆ।
ਗਾਇਸ ਬਹੁਤ ਜ਼ਿਆਦਾ ਖੁਸ਼ੀ ਦੀ ਸਮਾਈਲ ਹੈ
ਇਹ ਖੁਸ਼ੀ ਦੀ ਸਮਾਈਲ ਹੈ ਖੁਸ਼ੀ ਦੀ ਸਮਾਈਲ ਹੈ।
ਖੁਸ਼ੀ ਦੀ ਨਹੀਂ ਮੇਰੀ ਮੰਮੀ ਦੀ ਹੈ।
ਕਿਉਂ ਭਲਾ?
ਕਿਉਂ ਗਾਇਸ ਸਾਨੂੰ ਆ ਗਿਆ ਵਿਆਹ।
ਉਹ ਤੁਹਾਨੂੰ ਗਾਇਸ ਸਰਪ੍ਰਾਈਜ਼
ਮੈਂ ਦੱਸਦਾ।
ਕਿਉਂਕਿ ਸਾਡੇ ਘਰੇ ਵਿਆਹ ਵਾ
ਤੋ ਗਾਇਸ ਵਿਆਹ ਵਾ ਤਾਂ ਦੇਖਦੇ ਹਾਂ ਗਾਇਸ ਕਿਹਦਾ ਵਾ।
ਮੇਰੀ ਭੈਣ ਦਾ।
ਬਹੁਤ ਸਾਰੇ ਲੋਕ ਉਹਨੂੰ ਜਾਣਦੇ ਆ YouTube ਵਾਲੇ ਵੀ ਜਾਣਦੇ ਆ ਉਹਨੂੰ। ਭੂਤ ਭੂਤ ਕਾ ਵਿਆਹ ਆ ਗਿਆ ਭੂਤ ਕਾ।
ਭੂਤ ਦਾ ਵਿਆਹ ਆ ਗਿਆ ਭੂਤ ਦਾ
ਤਾਂ ਚਲੋ ਦੋਸਤੋ ਦੇਖਦੇ ਕਿਹਦਾ ਹੁਣ ਗਾਇਸ ਆਪਾਂ ਰੋਟੀ ਖਾਣੇ ਹੀ ਬਣੇ ਆ ਸਾਗ। ਤੇ ਗਾਇਸ ਅੱਜ ਸੰਡੇ ਇਸ ਕਰਕੇ ਮੈਂ ਘਰੇ ਆ ਉਹ ਵੀ ਗਾਇਸ ਅੱਜ ਛੁੱਟੀ ਮਿਲ ਗਈ ਤਾਂ ਕਰਕੇ। ਵੈਸੇ ਗਾਇਸ ਕੰਮ ਤਾਂ ਮੈਂ ਕਰ ਆ ਗਿਆ ਆਪਣੀ ਐਕਟਿਵਾ ਖੜੀ ਆ ਆਪਣਾ ਮੋਟਰਸਾਈਕਲ ਖੜਾ ਗਾਇਸ ਅੱਜ ਆਪਾਂ ਇਹਨੂੰ ਚਲਾਵਾਂਗੇ ਗਾਇਸ ਯੋ ਯੋ। ਆਲੇ ਗਾਇਸ ਮੇਰੀ ਮੰਮੀ ਰੋਟੀ ਕਿਵੇਂ ਬਣਾਉਂਦੀ ਲਟਾ ਕੱਢ ਗਿਆ
ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ।
ਹੁਣ ਤਾਂ ਹੁਣ
ਲੋਡੇ
ਦੇ ਵੇਲੇ ਹੋਵੇ ਦੀਵਾ ਬਾਰੀ ਜਗਦਾ ਨੀ।
ਤਾਂ ਦਿਮਾਗ ਟਿਕਾਣੇ ਕਰ ਲਿਆ ਬਾਰੀ ਜਗਦਾ ਨੀ
ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਟੋਲਣੀਆਂ
ਤੇਰੇ ਹੱਥ ਮੈਂ ਲਿਖਾਂ ਆਪਣੇ ਨਾਂ ਦੀਆਂ ਟੋਲਣੀਆਂ।
ਨੰਨੇ ਉਹ ਗਾਣੇ ਦਾ ਕੀ ਨਾਮ ਆ?
ਗਾਇਸ ਤੁਸੀਂ ਦੱਸੋ ਮੇਰੀ ਆਵਾਜ਼ ਕਿੱਦਾਂ ਦੀ ਹੈ?
ਚਲੋ ਗਾਇਸ ਆਪਾਂ ਰੋਟੀ ਖਾਣੇ ਸਾਗ ਨਾਲ ਤਾਂ ਮਿਲਦੇ ਹੀ ਰੋਟੀ ਖਾ ਕੇ ਫਿਰ। ਤਾਂ ਦੋਸਤੋ ਹੁਣ ਮੈਂ ਗਾਇਜ਼ ਫੈਕਟਰੀ ਚਲਾਉਂਦੇ ਪਏ ਸੀ ਗਾਇਜ਼ ਇਹ ਪਤਾ ਨੀ ਸੂਟ ਸਾਟ ਕੱਢੀ ਜਾਂਦੇ ਆਪਦੇ ਵਿਆਹ ਵਾਸਤੇ।
ਨਾਲ ਲਹਿੰਗਾ ਦੇਖ ਕੇ ਆਏ ਉਹ ਯਾਰ ਇੱਥੇ ਹੀ ਆ ਜਿੱਥੋਂ ਆਪਾਂ ਬਰਫੀ ਨਹੀਂ ਲੈ ਕੇ ਆਉਂਦੇ ਹੁੰਦੇ
ਹੈ
ਚਲੋ ਕੋਈ ਗੱਲ ਨਹੀਂ ਇੱਧਰ ਦੇਖੋ ਦੋਸਤੋ ਫੈਕਟਰੀ ਚੱਲਦੀ ਪਈ ਸੀ। ਗਾਇਜ਼ ਸਲਾਹ ਕਰਦੇ ਪਏ ਨੇ ਚੋਰੀ ਚੋਰੀ। ਉਹ ਗਾਇਜ਼ ਪਾਪਾ ਮੋਰਚਾ ਫਤਿਹ ਕਰਕੇ ਆ ਰਹੇ ਆ।
ਉਹ ਉਹ ਤਾਂ- ਉਹ ਉੱਥੇ ਆ।
ਤਾਂ ਇੱਧਰ ਗਾਇਜ਼ ਮਮਾ ਚਾਹ ਪੀ ਰਹੇ ਆ।
ਹਾਏ ਰੀਤ ਚੰਗਾ ਨਹੀਂ ਭੈਣੇ ਆ ਮੇਰੀ ਜਾਨ ਖਾਈ ਜਾਂਦੀ ਹੈ ਹਜੇ। ਵਿਆਹ ਧਰਿਆ ਨਹੀਂ ਮੰਗ ਤੇ ਪਹਿਲਾਂ ਹੀ ਇਹ ਹਾਲ ਉਹਦਾ। ਇਹ-
ਧਰ ਤਾਂ ਦਿੱਤਾ ਵਾ।
ਤੇਰੇ ਵੀ ਚਾਰ ਧਰ ਦੇਣੀਆਂ ਮੈਂ।
ਜਦੋਂ ਤੇਰੇ ਧਰਗਾ ਨਾ ਮੈਂ ਪਤਾ ਤਾਂ ਵੀ ਤੇਰੇ ਵਿਆਹ ਤੇ ਭੱਜ ਭੱਜ ਕੰਮ ਕਰਾਵਾਂਗੇ।
ਕਰ ਆਏ ਮੋਰਚਾ ਫਤਿਹ? ਹਾਂਜੀ ਕਰ ਆਏ
ਨਾ ਨਾ ਦੀਦੀ ਅਸੀਂ ਤਾਂ ਗਿੱਧਾ ਪਾਵਾਂਗੇ ਤੂੰ ਕੰਮ ਕਰੀ।
ਤੂੰ ਕੰਮ ਕਰੀ ਅਸੀਂ ਕਿੱਦਾਂ ਪਾਪਾ
ਅਸੀਂ ਤਾਂ ਗਿੱਧਾ ਪਾਵਾਂਗੇ।
ਇਹ ਪੁੱਠਾ ਰਿਵਾਜ ਚੱਲਦਾ ਅੱਜ ਕੱਲ੍ਹ ਦੇ ਰਿਸ਼ਤੇਦਾਰ ਗਿੱਧਾ ਪਾਉਂਦੇ ਆ ਤੇ ਕੁੜੀ ਕੰਮ ਕਰਦੀ ਆ।
ਵਿਆਹ ਵਾਲੀ ਕੁੜੀ ਕੰਮ ਕਰਦੀ ਹੈ
ਵਿਆਹਲੀ ਕੁੜੀ ਕੰਮ ਕਰਦੀ ਆ ਸੇਵਾ ਕਰਦੀ ਆ।
ਉਹ ਉਧਰ ਬਹਿ ਹੋਏ ਵੀ ਲੱਗੇ ਹੋਏ ਨੇ ਕੰਮ ਕਰਨ।
ਵਿਆਹੇ ਹੋਏ ਬੰਦੇ ਵੱਧ ਕੰਮ ਕਰਦੇ ਆ ਦੇਖ
ਜਾ ਕੇ ਜਾ ਕੇ ਆਈ।
ਮੈਂ ਮਾਸੀ ਦੇ ਪੱਤੇ ਲੱਗੇ ਹੋਏ ਆ।
ਗਈ ਗੱਡੀ ਚ ਆਈ ਐਂਬੂਲੈਂਸ
ਨਹੀਂ ਮੈਂ ਪਾਪਾ ਨੂੰ ਦੱਸਦੀ ਸੀ। ਮੈਂ ਕਿਹਾ ਵੀ ਐ ਕਰਕੇ ਹਨਾ ਭੈਣ ਬਿਮਾਰ ਉਹ ਕੱਲ ਗਈ ਸੀਗੀ ਉੱਥੇ ਪਟਿਆਲੇ ਤੇ ਗਈ ਤਾਂ ਗੱਡੀ 'ਚ ਸੀ। ਹਜੇ ਤਾਂ ਮੇਰੀ ਗੱਲ ਬਚਾ ਲਈ ਸੀ। ਮੈਂ ਕਿਹਾ ਗਈ ਤਾਂ ਗੱਡੀ 'ਚ ਸੀ ਕਹਿੰਦੇ ਆਈ ਐਂਬੂਲੈਂਸ ਉਹ ਮੈਂ ਕਿਹਾ ਐਂਬੂਲੈਂਸ 'ਚ ਕਾਹਨੂੰ ਆਈ ਆ?
ਮਾਸੀ ਦਾ ਭਾਈ ਮੇਰੇ ਦਾ ਮਜ਼ਾਕ ਨਾ ਡਾਓ
ਪੱਟੇ ਲੱਗ ਗਏ
ਤਾਂ ਚਲੋ ਦੋਸਤੋ ਤਾਂ ਚਲੋ ਦੋਸਤੋ ਆਪਾਂ ਚਾਹ ਪੀ ਲਈਏ। ਤੁਹਾਨੂੰ ਫੇਰ ਮਿਲਦੇ ਹਾਂ ਜੀ।
ਫੈਕਟਰੀ ਦਾ ਟਾਈਮ ਹੋ ਗਿਆ। ਆ
ਮੁੰਡੀ ਫੇ ਕੁਛ
ਆ ਮੇਰੇ ਪਾਣੀ ਵਾਲੇ।
ਮੂੰਗਫਲੀ ਆ ਮੂੰਗਫਲੀ ਲਿਆਂਦੀ।
ਨਹੀਂ ਮੈਂ ਪਾਣੀ ਨਾਲ ਗੋਲ ਗੱਪੇ ਆ।
ਮੂੰਗਫਲੀ ਦੇ
ਮੂੰਗਫਲੀ ਕਿੱਥੋਂ ਗਿਆ ਵਾ ਤੂੰ?
ਤੁਸੀਂ ਗੋਲ ਗੱਪੇ ਕਿਹਾ
ਮੈਂ ਤਾਂ ਗੋਲ ਗੱਪੇ ਗਿਆ ਹੀ ਨਹੀਂ।
ਪਾਣੀ ਦੀ ਗੋਲ ਗੱਪੇ ਤੋੜਤੇ ਮੇਰੇ।
ਕਿੱਥੇ? ਕਿੰਨੇ ਕੁ ਟੁੱਟ ਗਏ?
ਕਹਿੰਦੇ ਇਹ ਕੀ ਆ ਇਹ
ਮੈंने ਪਾਣੀ ਦੇ ਪੁੱਤ ਕੋਈ ਭਾਂਡਾ ਲਈ
ਗੋਲ ਗੱਪੇ ਗੋਲ
ਗੂੰ ਗੱਪੇ
ਮੈਨੂੰ ਭਾਂਡਾ ਲਈ
ਗੱਪੇ
ਗੱਪੇ ਕਹਿੰਦਾ ਮੈਂ ਤਾਂ ਗੱਪੇ ਕਹਿੰਦਾ ਹੁੰਦਾ।
ਮੈਨੂੰ ਭਾਂਡਾ ਲਈ ਕੋਈ
ਹਾਏ ਆ ਤਾਂ ਗੂੰ ਗੱਪੇ ਕਹੀ ਜਾਂਦੀ ਹੈ।
ਮੈਂ ਵੀ ਮੈਂ ਵੀ ਗੱਪੇ
ਹੈਲੋ ਮੈਨੂੰ ਤਾਂ ਭਾਂਡਾ ਲਈ ਪੁੱਤ।
ਬਾਬਾ ਪਾਣੀ ਪਾਉਣ ਨੂੰ ਕੋਈ ਭਾਂਡਾ ਹੀ ਨਹੀਂ ਆਵਾ ਬਾਲਟੀ ਲੈ ਆਏ।
ਘਰ ਤੋਂ ਨਹੀਂ ਗੋਲ ਗੱਪੇ ਪੜ
ਸੋਲਾਂ ਕਲੋਲ। ਕੀ ਸਵਾਦ ਲੱਗੇ? ਮਿੱਠੇ ਆ?
ਮੈਨੂੰ ਫੜਾ ਦੇ ਮੈਨੂੰ ਫੜਾ ਦੇ।
ਮੈਂ ਕਿਉਂ ਫੜਾ ਦੇ ਆਹ ਦੇਖੋ
ਮੈਂ ਖਾਊਂਗਾ
ਲੈ ਐਵੇਂ ਖਾਵਾਂ ਤੂੰ ਖਾਖਦਾ ਆ
ਆਪਾਂ ਆਪਾਂ ਯਾਰ 20 ਦੀ ਤਾਂ ਇੱਕ ਪਲੇਟ ਖਾਧੀ ਆ।
ਭੈਣ ਦੇ ਵੀਰਾ ਫੋਨ ਪਰੇ ਕਰ ਲੈ ਮੇਰੇ ਮੱਥੇ ਤੇ ਮਾਰੀ ਜਾਂਦਾ
ਆਹ ਖਾਣੇ ਉੱਠੇ ਪਾਣੀ ਦੇ ਖਾਣੇ ਆ?
ਮੈਂ ਕੋਈ ਨਹੀਂ ਖਾਣੇ।
ਲੈ ਦੇ ਫਿਰ ਕੋਲ ਆਹ ਸਵਾਦ ਖਾ ਲਓ
ਕਿੱਦਾਂ ਬਾਬਾ?
ਅੱਤ ਰਿਤੇ ਦੀ ਲਾਈ ਲੱਤ।
ਨਹੀਂ ਨਹੀਂ
ਰਿਤੇ ਨੇ ਖਾਦਾ
ਨਹੀਂ ਨਹੀਂ ਰੀਤੇ ਨਹੀਂ ਖਾਦਾ ਪੱਦ।
ਓਏ।
ਹੂੰ।
ਹੈਲੋ।
ਹੂੰ।
ਉਹਦਾ ਵਿਆਹ ਵਾ ਨਾ।
ਕਿਹਦਾ?
ਗੋਪੀ ਦਾ। ਕਿ ਉੱਥੇ ਨਾ ਹਾਈਡਰਾ ਫੇਸ਼ੀਅਲ ਕਰਾਈ ਜਾਂਦਾ। ਕਹਿੰਦਾ ਵੀਰੇ
ਹੂੰ।
ਬਾਹਰ ਬਾਹਰ ਤਾਂ ਨਹੀਂ ਜਾਊ ਕੋਈ ਚੱਕਰ ਤਾਂ ਨਹੀਂ ਕਹਿੰਦਾ ਪੱਦ ਮਾਰ।
ਨਹੀਂ ਨਹੀਂ ਮੈਂ ਦੇਖਿਆ। ਉਹਦੀ ਘਰ ਵਾਲੀ ਕਹਿੰਦੀ ਹੈਲੋ ਉਹ ਕਹਿੰਦਾ ਕਿੱਥੇ ਹੋ? ਉਹ ਕਹਿੰਦੀ ਸ਼ਾਪਿੰਗ ਕਰ ਲਈ। ਅੱਛਾ ਮੈਨੂੰ ਇੱਕ ਕੰਮ ਸੀ ਕਹਿੰਦੀ ਦੱਸੋ। ਮੇਰੇ ਲਈ ਦੋ ਜੋੜੇ ਕੱਛਿਆਂ ਦੇ ਲੈ ਆਇਓ।
ਆਰਾਮ ਦਾ। ਨਹੀਂ। ਕਹਿੰਦਾ ਪੱਦ ਮਾਰ ਲਾ। ਕਹਿੰਦਾ ਹਾਂ ਬਾਈ ਕੋਈ ਚੱਕਰ ਨਹੀਂ। ਮਾਰ ਕੇ ਕਹਿੰਦਾ
ਰੀਤੇ ਸਵਾਦ ਕਿਦਾਂ ਦਾ?
ਕਹਿੰਦਾ ਵੀਰੇ ਐਗਜ਼ੌਸਟ ਫੈਨ ਚਲਾ ਦੇ। ਚੱਲ ਮੈਂ ਕਿਹਾ ਹਾਏ ਵੇ ਗੋਪੀ ਕੰਜਰਾ ਤੇਰੀ ਵੀਡੀਓ ਦੇਖ ਲਈ ਸਹੁਰਿਆਂ ਨੇ ਕਹਿੰਦਾ ਪੱਦਾਂ ਵਾਲਾ ਪ੍ਰਾਹੁਣਾ ਆ ਗਿਆ।
ਨਹੀਂ ਮੈਨੂੰ ਤਾਂ ਸਵਾਦ ਨਹੀਂ ਲੱਗੇ।
ਅੱਖਾਂ ਬੰਦ ਕਰ।
ਨਹੀਂ ਕਰ ਮੂੰਹ ਡਰਾਮਾ ਨਾ ਕਰ ਯਾਰ।
ਦੇਖ ਖਾਣਾ
ਉਹ ਮੇਰੀਆਂ ਅੱਖਾਂ ਮੇਰੀਆਂ ਅੱਖਾਂ ਚ ਰੜਕੀ ਜਾਂਦਾ।
ਤੈਨੂੰ ਕੱਲ ਪਤਾ ਕੀ ਹੋਇਆ? ਪਾਪਾ ਹਟੇ ਨਾ ਹਟੇ ਨਾ ਪਾਪਾ ਕਹਿੰਦੇ ਰਮਨਾ ਏ ਰਮਨੂ ਆਏ ਓਏ ਰਮਨੇ ਓਏ ਬਾਹਰ ਆਈ ਉਰੇ ਆਈ ਮੈਂ ਕਿਹਾ ਖੜ ਜਾ ਤੇਰੀ ਉਹ ਪੰਜ ਮੈਂ ਫੇਰ ਵੀ ਕੋਈ ਚੱਕੀ ਇਹਨੂੰ ਕਹ ਅੱਖਾਂ ਬੰਦ ਕਰ ਮੈਂ ਲੁਕੋ ਕੇ ਲੈ ਗਿਆ ਅੱਖਾਂ ਬੰਦ ਕਰਾ ਕੇ ਤੇ ਬੁੱਲਾ ਤੇ ਲਾ ਕੇ ਮੈਂ ਕਿਹਾ ਮੰਮਾ ਮੰਮਾ ਕਰ ਲੈ।
ਅਰੇ ਮੈਂ ਵੀ ਕੋ ਕਲਾ ਕੇ
ਕਰ ਲਿਆ? ਫੇਰ?
ਮੁੜ ਕੇ ਸੈਂਕ ਤੇ ਵੱਜਿਆ ਮੈਨੂੰ ਇਹ ਤੂੰ ਕਹਿੰਦਾ ਮੈਨੂੰ ਫੈਵੀਕਵਿਕ ਲਾ ਦੇ।
ਭੈਣ ਦੀ ਡੰਗ।
ਜੈ ਬਾਬਾ ਇਹ ਜਾਣਾ ਪਤਾ।
ਨੀ ਰੋ ਗਏ ਫਿਰ ਲੈ ਫੜ।
ਵਿਚਾਰੇ
ਕੱਟ ਕੱਟ।
ਰਿਸ਼ਤੇ ਆ ਸਾਰਾ ਕੰਬਲ ਖਰਾਬ ਹੋ ਗਿਆ।
ਤੇ ਚਲੋ ਦੋਸਤੋ ਤਾਂ ਸਾਰੇ ਵਿਹਲੇ ਨੇ ਹੁਣ ਆਪਾਂ ਥੋੜੀ ਦੇਰ ਆਰਾਮ ਕਰਕੇ ਫਿਰ ਮਿਲਦੇ ਹਾਂ।
ਸਵਾਦੀ ਆ।